ਜੱਟ ਜਿਹੜਾ ਬੀਜਦਾ ਕਿੱਕਰ ਹੈ, ਖਾਣਾ ਚਾਹੁੰਦਾ ਬਿਜੌਰ ਦੀਆਂ ਦਾਖਾਂ, ਛੋਟੇ ਅੰਗੂਰ ਨੂੰ ਦਾਖ ਆਖਦੇ ਨੇ। ਬਿਜੌਰ ਇਲਾਕੇ ਦੇ ਛੋਟੇ ਛੋਟੇ ਅੰਗੂਰ ਅਤੀ ਮਿੱਠੇ ਹੁੰਦੇ ਨੇ। ਕਹਿਣ ਲੱਗੇ, ਖਾਣਾ ਚਾਹੁੰਦਾ ਬਿਜੌਰ ਦੇ ਅੰਗੂਰ, ਬੀਜਦਾ ਕਿੱਕਰ, ਕਿੱਥੋਂ ਮਿਲਣਗੇ? ਮੈਨੂੰ ਖਿਮਾ ਕਰਿਓ, ਅਸੀਂ ਸਰੀਰਕ ਤੌਰ ਤੇ ਵੀ ਬਿਮਾਰ ਹਾਂ ਤੇ ਰੱਬ ਨੇ ਬਿਮਾਰੀਆਂ ਬਹੁਤੀਆਂ ਨਹੀਂ ਦਿੱਤੀਆਂ। ਸਾਡੇ ਖਾਣ ਪਾਣ ਵਿੱਚ ਹੀ ਸਾਡੀਆਂ ਬਿਮਾਰੀਆਂ ਛੁਪੀਆਂ ਹੋਈਆਂ ਨੇ। ਅਸੀਂ ਰੋਜ਼ ਮਹਾਰਾਜ ਦੇ ਬਚਨ ਪੜ੍ਹਦੇ ਹਾਂ, ਬਹੁ ਸਾਦੋਂ ਦੁੱਖ ਪ੍ਰਾਪਤ ਹੋਵੇ। ਮਿੱਤਰਾ, ਬਹੁਤੇ ਚਸਕਿਆਂ ਵਿੱਚੋਂ ਦੁੱਖ ਹੀ ਮਿਲਦੇ ਨੇ, ਬਹੁਤੇ ਚਸਕਿਆਂ ਵਿੱਚੋਂ। ਜ਼ੁਬਾਨ ਦੇ ਮਗਰ ਨਾ ਲੱਗ, ਰਸਨਾ ਦੇ ਮਗਰ ਨਾ ਲੱਗ, ਇਹ ਤੇ ਥੋੜੀ ਦੇਰ ਲਈ ਸਵਾਦ ਲੈਂਦੀ ਹੈ, ਫਿਰ ਦੁੱਖ ਤੈਨੂੰ ਭੁਗਤਣੇ ਪੈਂਦੇ ਨੇ। ਅੱਖਾਂ ਦੇ ਮਗਰ ਨਾ ਲੱਗ, ਥੋੜੀ ਦੇਰ ਲਈ ਰਸ ਲੈਂਦੀਆਂ ਨੇ, ਦੁੱਖ ਤੈਨੂੰ ਭੁਗਤਣੇ ਪੈਂਦੇ ਨੇ।